ਇੱਕ ਵਿਅਕਤੀ ਦੋ ਘੜਿਆਂ ਨੂੰ ਮੋਢੇ ਤੇ ਚੁੱਕ ਕੇ ਤੁਰਦਾ ਤੇ ਪਾਣੀ ਲੈ ਕੇ ਆਪਣੇ ਘਰ ਤੱਕ ਜਾਂਦਾ। ਉਹਨਾਂ ਦੋਹਾਂ ਘੜਿਆਂ ਚੋਂ ਇੱਕ ਟੁੱਟਿਆ ਹੋਇਆ ਘੜਾ ਸੀ, ਤਿੜਕਿਆ ਹੋਇਆ ਘੜਾ ਸੀ, ਉਹਦੇ ਚੋਂ ਪਾਣੀ ਸਿੰਮਦਾ ਰਹਿੰਦਾ। ਇੱਕ ਦਿਨ ਉਸ ਤਿੜਕੇ ਘੜੇ ਨੇ ਉਸ ਵਿਅਕਤੀ ਨੂੰ ਕਿਹਾ ਕਿ ਮੈਂ ਹੁਣ ਤੇਰੇ ਕੰਮ ਦਾ ਨਹੀਂ ਰਿਹਾ, ਤੂੰ ਮੈਨੂੰ ਸੁੱਟ ਕਿਉਂ ਨਹੀਂ ਦਿੰਦਾ? ਉਸ ਸ਼ਖਸ ਨੇ ਕਿਹਾ ਕਿ ਹਰ ਚੀਜ਼ ਦੀ, ਹਰ ਵਿਅਕਤੀ ਦੀ ਆਪਣੀ ਖਾਸੀਅਤ ਹੁੰਦੀ ਹੈ, ਆਪਣੀ ਹੈਸੀਅਤ ਹੁੰਦੀ ਹੈ। ਤਿੜਕੇ ਘੜੇ ਨੇ ਪੁੱਛਿਆ ਕਿ ਮੇਰੀ ਕੀ ਹੈਸੀਅਤ ਹੈ, ਮੇਰੀ ਕੀ ਖਾਸੀਅਤ ਹੈ? ਉਹਨੇ ਜਵਾਬ ਦਿੱਤਾ ਕਿ ਤੂੰ ਦੇਖਦਾ ਨਹੀਂ ਕਿ ਜਿਸ ਪਾਸੇ ਮੈਂ ਤੈਨੂੰ ਚੁੱਕ ਕੇ ਤੁਰਦਾ, ਉਸ ਪਾਸੇ ਰਾਹ ਦੇ ਉੱਤੇ ਕਿੰਨੀ ਹਰਿਆਲੀ ਹੈ, ਤੇ ਦੂਸਰਾ ਪਾਸਾ, ਜਿਸ ਪਾਸੇ ਮੈਂ ਸਾਬਤ ਸਬੂਤੇ ਘੜੇ ਨੂੰ ਚੁੱਕ ਕੇ ਤੁਰਦਾ, ਉਸ ਪਾਸੇ ਰਸਤੇ ਦੇ ਉੱਤੇ ਕਿੰਨੀ ਵੈਰਾਨੀ ਹੈ। ਸੋ ਇਸ ਕਰਕੇ ਹਰ ਚੀਜ਼ ਦੀ ਆਪਣੀ ਅਹਿਮੀਅਤ ਹੁੰਦੀ ਹੈ, ਹਰ ਚੀਜ਼ ਦੀ ਆਪਣੀ।